ਗਰੀਬ ਦੀ 6.5 ਕਨਾਲ ਕਣਕ ਤੇ ਕਰ ਗਿਆ ਕੋਈ ਸਪਰੇਅ ਕਹਿੰਦਾ ਇਸੇ ਕਣਕ ਤੋਂ ਪਾਲਦਾ ਸੀ ਤਬਰ رپورਟਰ ਬੀ ਐਸ ਕਲਸੀ ਗੁਰਦਾਸਪੁਰ ਲੋਕ ਕੁਝ ਗਲਤ ਕਰਨ ਤੋਂ ਪਹਿਲਾਂ ਇਹ ਵੀ ਨਹੀਂ ਸੋਚਦੇ ਕਿ ਉਸ ਦਾ ਅਸਰ ਕੀ ਹੋਵੇਗਾ ਤੇ ਇੰਨਿਆਂ ਨੂੰ ਉਸ ਦੀ ਸ਼ਰਾਰਤ ਦਾ ਖਾਮਿਆਜਾ ਪੋਕਟਣਾ ਪਵੇਗਾ ਗੁਰਦਾਸਪੁਰ ਦੇ ਪਿੰਗ कयात नगर विखे एक छोटे जहे किसान की साधे छे कनाल कणक की फसल तो कोई शरारती अंसर सप्रे कर गया तो सारी की सारी फसल खराब हो गई है किसान सुरजीत सिंह का कहना है कि उसकी इन्नी ही जमीन है इस पर मेहनत करके इसकी फसल तो ही उसके परिवार का गुजारा चल है पर किसी शरारती अंसर वालों सारी की सारी फसल खराब कर दिखती गई है उसने दस की कुछ दिन पहला पहली पैली आया सारी फसल सही सलामत सी पर छब्बीस जनवरी तो बाद ये पीली पैनी शुरू हो गई तो उसने खेतीबाड़ी विभाग के अधिकारियों सूचना दी उन्होंने आके चेक किया तो पता लग्या कि इससे किसी वलों सप्रे कर दी गई है सुरजीत सिंह उस ते। ਪਿੰਡ ਵਾਸੀਆਂ ਨੇ ਪ੍ਰਸ਼ਾਸਨ પાસે ਮੁਆਵਜ਼ੇ ਦੀ ਮੰਗ ਕੀਤੀ ਹੈ ਤਾਂ ਜੋ ਸਰਜੀਤ ਸਿੰਘ ਦੇ ਪਰਿਵਾਰ ਦਾ ਗੁਜ਼ਾਰਾ ਹੋ ਸਕੇ ਆਓ ਦੇਖਦੇ ਹਾਂ 24x7 ਨਿਊਜ਼ ਪੰਜਾਬ ਦੇ ਗੁਰਦਾਸਪੁਰ ਤੋਂ ਬਿਊਰੋ ਚੀਫ ਬੀਐਸ ਕਲਸੀ ਦੀ ਖਾਸ ਰਿਪੋਰਟ ਆ ਮੈਂ ਆਪਾਂ ਜੀ ਸਰਜੀਤ ਸਿੰਘ ਜੀ ਕੀ ਸਾਰਾ ਮਾਮਲਾ ਹੈ ਜੀ ਇਹ ਇਹ ਮਾਮਲਾ ਜੀ ਕਣਕ ਦਾ ਹੀ ਹੋਇਆ ਜੀ ਦਵਾਈ ਕੋਈ ਪਾ ਗਿਆ ਕਣਕ ਦੇ ਤੇ ਕਿਸੇ ਸ਼ਰਾਰਤੀ ਸਾਡੇ 6 ਕਨਾਲਾਂ ਮੈਂ ਕਣਕ ਬੀਜੀ ਆ ਤੇ ਸਾਡੇ 6 ਕਨਾਲਾਂ ਤੇ ਤੁਸੀਂ ਵੇਖੋ ਸਾਡੇ ਸਪਰੇਅ ਕਰ ਦਿੱਤੀ ਆ ਉਹਨਾਂ ਨੇ ਕਰੋ ਤੁਹਾਨੂੰ ਪਤਾ ਲੱਗਾ ਤੇ ਕਦੋਂ ਠੀਕ ਹੀ ਮੈਨੂੰ 26 ਤਰੀਕ ਨੂੰ ਜੀ ਦੁਪਹਿਰੇ ਪਤਾ ਲੱਗਾ ਉਹਦੇ ਮੈਂ ਇੱਧਰ ਝਾਤੀ ਮਾਰਨ ਆਇਆ ਹੋਇਆ ਵੇਖਣ ਤੇ ਉਹਦੇ ਸੁੱਕਣ ਲਈ ਤੇ 23 ਨੂੰ 24 ਮਾ ਵੇਖੀ ਉਹਦੇ ਬਿਲਕੁਲ ਠੀਕ ਹੀ ਕਣਕ ਕਿਹੋ ਜੀ ਮੇਰੀ ਕਣਕ ਆ ਇਹ ਤੇ ਮੈਂ ਗਿਆਰਾਂ ਦਾ ਛੋਟਾ ਕਿਸਾਨ ਆ ਤੇ ਮੇਰੀ ਮਦਦ ਕੀਤੀ ਜਾਵੇ ਮੇਰੀ ਹੈਲਪ ਕੀਤੀ ਜਾਵੇ ਪੁਲਿਸ ਪ੍ਰਸ਼ਾਸਨ ਵੱਲੋਂ ਮੈਨੂੰ ਜੋ ਨਿਸ਼ਾਫਾ ਦਵਾਇਆ ਜਾਵੇ ਇਹ ਕਿਸੇ ਨੇ ਪਾ ਦਿੱਤੀ ਆ ਜਾਂ ਖੁਦ ਕੋਈ ਕਿਸੇ ਕੋਈ ਸਪਰੇਅ ਤੁਹਾਡੇ ਕੋਲੋਂ ਨਿਕਲੀ ਹੋਗੀ ਨਹੀਂ ਮੇਰੇ ਕੋ ਕੋਈ ਨਹੀਂ ਗੱਲੀ ਜੇ ਮੈਂ ਕੋਈ ਸਪਰੇਅ ਨਹੀਂ ਕੀਤੀ ਮੈਂ 1.5 ਮਹੀਨਾ ਪਹਿਲਾਂ ਕੀਤੀ ਜਦੋਂ ਕਣਕ ਨਿਕਗ ਨਿਕ ਹੀ ਉਹਦੇ ਘਾੜੇ ਹੁਣ ਮੈਂ ਕੋਈ ਸਪਰੇਅ ਨਹੀਂ ਕੀਤੀ ਇਹ ਕੀ ਲੱਗਦਾ ਜੀ ਕੀ ਹੋਇਆ ਜੀ ਕਣਕ ਨੂੰ ਇਹ ਚੁੰਨੀ ਜਰਾ ਦਵਾਈ ਕੀਤੀ ਜੀ ਉਹਨਾਂ ਨੇ ਜਿੰਨੀ ਜਿਹੜੀ ਅਨੁਸਾਨੇ ਕੀਤੀ ਚੱਕ ਕਰਾਈ ਹੈ ਕਦੀ ਬੜੀ ਦਫ਼ਤਰ ਉਹਨਾਂ ਗਾ ਸਪਰੇਅ ਕੀਤੀ ਆ ਜੀ ਕੀ ਮੰਗ ਕਰਦੇ ਜੀ ਅਸੀਂ ਪ੍ਰਸ਼ਾਸਨ ਕੋਈ ਹੀ ਮੰਗ ਕਰਦੇ ਸਾਨੂੰ ਨਿਸ਼ਾਸ਼ ਦੁਆਇਆ ਜਾਵੇ ਜਿਸ ਨੇ ਵੀ ਸਾਡੇ ਦਵਾਈ ਦਾ ਕਾਰਾ ਕੀਤਾ ਉਸ ਤੇ ਸਖਤ ਕਾਰਵਾਈ ਕੀਤੀ ਜਾਵੇ ਕੀ ਨਾਮ ਹੈ ਆਪਣਾ ਮੇਰਾ ਨਾਮ ਕੁਲਦੀਪ ਸਿੰਘ ਆ ਜੀ ਕਿਸੇ ਪਿੰਡ ਦੇ ਕਿਸੇ ਪਿੰਡ ਹਜਾਣਾ ਕਰਤੋ ਇਹ ਕੀ ਸੜਾ ਮਾਮਲਾ ਧਿਆਨ ਚਾਹੇ ਇਹ ਮਾਮਲਾ ਜੀ ਜਿਹੜਾ ਇੱਕ ਇੱਕ ਗਰੀਬ ਪਰਿਵਾਰ ਸਾਡੇ 6 ਕਣਾ ਜ਼ਮੀਨ ਸਰਦੀਪ ਸਿੰਘ ਦਾ ਨਾਮ ਵੀਰ ਦਾ ਤੇ ਇਹਦੇ ਨਾਲ ਕੋਈ ਸ਼ਰਾਰਤੀ ਅਨਸਰ ਜਿਹੜਾ ਹੈ ਸਪਰੇ ਕਰਕੇ ਤੇ ਇਹਦੀ ਜਿਹੜੀ ਇਹੋ ਹੀ ਫਸਲ ਸੀ ਜਿਹੜੀ ਆਪਣੇ ਬੱਚਿਆਂ ਦੇ ਵਿੱਚ ਖਾਣੀ ਸੀਗੀ ਤੇ ਉਹ ਇਹਨਾਂ ਨੇ ਸਪਰੇ ਕਰਕੇ ਤੇ ਕਿਸੇ ਨੇ ਨੁਕਸਾਨ ਕਰਤਾ ਤੇ ਅਸੀਂ ਇਹ ਚਾਹੁੰਦੇ ਆ ਕਿ ਇਹ ਜਿਹੜਾ ਵਾ ਪ੍ਰਸ਼ਾਸਨ ਦੇ ਕੋਲੋਂ ਉਮੀਦ ਰੱਖਦੇ ਆ ਕਿ ਇਹਨੂੰ ਇਨਸਾਫ ਦਵਾਇਆ ਜਾਏ ਕੀ ਲੱਗਦਾ ਜੀ ਕਿ ਕੋਈ ਪਰਤਨਲ ਕੋਰਨਿਸ਼ ਹੈ ਜਾਂ ਕਿਸ ਨੇ ਜਾਣਬੁੱਝ ਕੇ ਵੇਖੋ ਜੀ ਕੀਤਾ ਤਾਂ ਕਿਸੇ ਨੇ ਜਾਣਬੁੱਝ ਕੇ ਆ ਕਈ ਵਾਰੀ ਇਤਰਾ ਹੁੰਦਾ ਕਿ ਸ਼ਾਇਦ ਕਿਸੇ ਨੇ ਗਲਤ ਸਪਰੇ ਕਰ ਦਿੱਤੀ ਹੈ ਜਾਂ ਇਹਨੇ ਕੀਤੀ ਹੋਈ ਇਹਨੇ ਤੇ ਆਪ ਤੇ ਕੀਤੀ ਨਹੀਂ ਤੇ ਕੀਤਾ ਤੇ ਕਿਸੇ ਨੇ ਜਾਣ ਬੁੱਝ ਕੇ ਆ ਤੇ ਇਹ ਦੇ ਬਾਰੇ ਤੇ ਆਪਾਂ ਪ੍ਰਸ਼ਾਸਨ ਕੋਲ ਇਹ ਹੀ ਉਮੀਦ ਰੱਖਦੇ ਆ ਸੁਰਜੀਤ ਸਿੰਘ ਜੀ ਕੀ ਕੰਮ ਕਰਦੇ ਨੇ ਜੀ ਦਾ ਇਹ ਦੀ ਸਕਿਉਰਿਟੀ ਗਾਰਡ ਦੀ ਸਕੂਲ ਦੇ ਵਿੱਚ ਨੌਕਰੀ ਕਰਦੇ ਆ ਪ੍ਰਾਈਵੇਟ ਸਕੂਲ ਦੇ ਵਿੱਚ ਤੇ 7-8000 ਲੈਂਦੇ ਆ ਮੇਰੇ ਖਿਆਲ ਚ ਇੰਨੇ ਕੇ ਪੈਸੇ ਥੋੜੇ ਪੈਸੇ ਚ ਲੈਂਦੇ ਆ ਤੇ ਖੇਤੀਬਾੜੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਵੀ ਨਾ ਬੂਟੇ ਪੁੱਟ ਕੇ ਲੈ ਕੇ ਗਏ ਨੇ ਤੇ ਉਹਨਾਂ ਨੇ ਵੀ ਇਹ ਕਿਹਾ ਵੀ ਇਹਨੂੰ ਦਵਾਈ ਜਿਹੜੀ ਹੈ ਨਾ ਕਣਕ ਸਕਾਉਣ ਵਾਲੀ ਜਿਹੜੀ ਉਹ ਦਵਾਈ ਕੀਤੀ ਗਈ ਹੈ ਤੇ ਕੀ ਮੰਗ ਕਰਦੇ ਹੋ ਜੀ ਜਾਂ ਕਿਦਾਂ ਦੀ ਕੀ ਕਾਰਵਾਈ ਹੋਣੀ ਚਾਹੀਦੀ ਅਸੀਂ ਇੱਥੇ ਇਨਸਾਫ ਦੀ ਮੰਗ ਕਰਦੇ ਆਂ ਵੀ ਜਿਨ੍ਹਾਂ ਨੇ ਵੀ ਇਹ ਸ਼ਰਾਰਤ ਕੀਤੀ ਹੈ ਆਪਣਾ ਪੁਲਿਸ ਪ੍ਰਸ਼ਾਸਨ ਹੈ ਜਾਂ ਹੋਰ ਜਿਹੜੇ ਵੀ ਅਧਿਕਾਰੀ ਨੇ ਉਹ ਇਹਦੇ ਤੇ ਵੇਖਣ ਵੀ ਕਿੰਨੇ ਕੀਤੀ ਹੈ ਪਤਾ ਲਾਉਣ ਕਿਸੇ ਤਰ੍ਹਾਂ ਦੀ ਕੋਈ ਕੰਪਲੇਨਟ ਪੁਲਿਸ ਨੂੰ ਦਿੱਤੀ ਗਈ ਦਿੱਤੀ ਗਈ ਕੱਲ ਆਏ ਸੀ ਮੁਲਾਜ਼ਮ ਵੇਖਣ ਗਏ ਆ ਵੇਖ ਕੇ ਗਏ ਨੇ ਤੇ ਉਹ ਕਹਿੰਦੇ ਸੀ ਵੀ ਆਪਾਂ ਇੱਥੋਂ ਕੈਮਰੇ ਕੋਲ ਮੇਰੇ ਵੀ ਚੈੱਕ ਕਰਾਵਾਂਗੇ ਇਹ ਸਾਹਮਣੇ ਤੁਸੀਂ ਵੇਖ ਸਕਦੇ ਹੋ ਕੈਮਰੇ ਵੀ ਲੱਗੇ ਨੇ ਤੇ ਇੱਕ ਘਰ ਬੰਦ ਆ ਜਿਨ੍ਹਾਂ ਦੇ ਕੈਮਰੇ ਲੱਗੇ ਹੋ ਘਰ ਬੰਦ ਆ ਤੇ ਉਹਨਾਂ ਨਾਲ ਸਾਡੀ ਗੱਲ ਹੋਈ ਹੈ ਤੇ ਕਹਿੰਦੇ ਜਦੋਂ ਆਉਣਗੇ ਸਾਨੂੰ ਦੱਸ ਦਿਓ ਤੇ ਪਰ ਕੱਲ ਦਾ ਕੋਈ ਇੱਥੇ ਆਇਆ ਹੀ ਨਹੀਂ ਘਰ ਵਾਲੇ ਵੀ А нет.